ਕਿ ਜਦੋਂ ਅਸੀਂ ਸੱਚੇ ਮਾਨਾ ਗੁਰੂ ਅੱਗੇ ਅਰਦਾਸ ਕਰਦੇ ਆ ਨਾ ਉਹ ਅਰਦਾਸ ਹਮੇਸ਼ਾ ਪ੍ਰਵਾਨ ਹੁੰਦੀ ਹੈ ਤੁਰ ਦਰਗਾਹ ਤੱਕ ਜਾਂਦੀ ਬਣੀ ਹੀ ਬਾਬਾ ਦੀਪ ਸਿੰਘ ਜੀ ਤਵਾਰ ਬਸ ਉਹਨਾਂ ਦੀ ਧੀ ਬਣੀ ਤੇ ਉਹਨਾਂ ਨੇ ਮੇਰਾ ਹੱਥ ਫੜਿਆ ਹੋਇਆ ਜੋ ਵੀ ਮੈਂ ਆਪਣੇ ਰੱਬ ਤੋਂ ਮੰਗਿਆ ਅੱਜ ਤੱਕ ਉਹਨਾਂ ਨੇ ਮੈਨੂੰ ਦਿੱਤਾ ਇਸ ਚੀਜ਼ ਤੋਂ ਮੈਂ ਕਦੇ ਵੀ ਉਹ ਨਹੀਂ ਕਹਿੰਦੀ ਵੀ ਹਾਂ ਮੈਨੂੰ ਕੁਛ ਵੀ ਨਹੀਂ ਮਿਲਿਆ ਮੈਂ ਜਦੋਂ ਵੀ ਆਨੀਆ ਮੈਂ ਆਪਣੇ ਰੱਬ ਤੋਂ ਬਸ ਰੱਬ ਨੂੰ ਹੀ ਮੰਗਦੀ ਹਾਂ ਆਪਣੇ ਬਾਬਾ ਜੀ ਨੂੰ ਹੀ ਮੰਗਦੀਆਂ ਤੇ ਉਹ ਮੈਨੂੰ ਆਪੇ ਸਭ ਕੁਝ ਦੇ ਜਾਂਦੇ ਤੇ ਜਦੋਂ ਆਪਾਂ ਸੱਚੇ ਮਨ ਨਾਲ ਆਪਣੇ ਗੁਰੂ ਅੱਗੇ ਕੁਛ ਮੰਗਦੇ ਆ ਉਹ ਆਪਣੀਆਂ ਜ਼ਰੂਰ ਮਰਾਦਾ ਹਾਸਾ ਪੂਰੀਆਂ ਕਰਦੇ ਜਦੋਂ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਆ ਜਾਓ ਤੁਸੀਂ ਕਿਸੇ ਚੀਜ਼ ਤੋਂ ਉਜਲੇ ਹੋ ਤਾਂ ਤੁਸੀਂ ਆਪਣੇ ਗੁਰੂ ਅੱਗੇ ਅਰਦਾਸ ਕਰੋ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਵਿੱਚ ਆਓ ਤੇ ਤੁਹਾਨੂੰ ਸਾਡੀਆਂ ਤੁਹਾਡੀਆਂ ਆਸਾਂ ਮਰਾਦਾ ਸਭ ਪੂਰੀਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਤਣ ਤਣ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ ਕਿਹ ਗੁਰੂ ਘਰ ਆ ਕੇ ਤਾਂ ਬਹੁਤ ਮਨੁਨੰਦ ਮਿਲਦਾ ਹੈ ਸਹੀ ਗਏ ਇਸੇ ਤਾਂ ਜੋ ਵੀ ਹੈ ਸਭ ਕੁਝ ਅਸੀਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਹੈ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ ਮੈਨੂੰ 4 ਸਾਲ ਤੋਂ ਮੈਂ ਗੁਰਦਰਾ ਸਾਹਿਬ ਆ ਰਹੀਆਂ ਬਾਕੀ ਵਰਕਸ਼ਪ ਬਾਬਾ ਜੀ ਦੀ 2016 ਤੋਂ ਆ ਹੂੰ ਤੇ ਜਿੱਦਾਂ ਹੁਣ ਜਪੈਰਾ ਸਾਹਿਬ ਕੱਟਦੇ ਹਾਂ ਉਹ ਸੇਵਾ ਵੀ ਕਰਦੇ ਹਾਂ ਕਿੰਨਾ ਸਕੂਨ ਆਨੰਦ ਮਿਲਦਾ ਹੈ ਜੀ आनंद ओदो तो ही हो ਜਾਂਦਾ ਜਦੋਂ ਅਸੀਂ ਘਰੋਂ ਸੋਚ ਲੈਨੇ ਕਿ ਅੱਜ ਅਸੀਂ ਦੁਪਹਿਰਾਂ ਸੈਤੇ ਜਾਣਾ ਬਸ ਉਹਦੇ ਚਾ ਚੜ ਜਾਂਦਾ ਮਨ ਕਹਿੰਦੇ ਵੀ ਜੇਕਰ ਕੋਈ ਵੀ ਤੁਹਾਡੀ ਮਨਨਤ ਹੋਵੇ ਮਨੋ ਕਾਮਨਾ ਹੋਵੇ ਨਾ ਤੁਸੀਂ ਇੱਥੇ ਆ ਕੇ ਸਿਰਫ ਸੱਚੇ ਦਿਲ ਨਾਲ ਅਰਦਾਸ ਕਰਨੀ ਆ ਤੇ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਾਂ ਹਾਂਜੀ ਬਿਲਕੁਲ ਜੀ ਇਹ ਬਿਲਕੁਲ ਸੱਚਾ ਹੈ ਕਿ ਜਦੋਂ ਅਸੀਂ ਸੱਚੇ ਮਾਨਾ ਗੁਰੂ ਅੱਗੇ ਅਰਦਾਸ ਕਰਦੇ ਆ ਨਾ ਉਹ ਅਰਦਾਸ ਹਮੇਸ਼ਾ ਪ੍ਰਵਾਨ ਹੁੰਦੀ ਹੈ ਤੁਰ ਦਰਗਾਹ ਤੱਕ ਜਾਂਦੀ ਹੈ ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਵੇ ਮੈਂ ਬਣੀ ਹੀ ਬਾਬਾ ਦੀਪ ਸਿੰਘ ਜੀ ਤੋਂ ਆ ਬਸ ਉਹਨਾਂ ਦੀ ਧੀ ਬਣੀ ਤੇ ਉਹਨਾਂ ਨੇ ਮੇਰਾ ਹੱਥ ਫੜਿਆ ਹੋਇਆ ਜੋ ਵੀ ਮੈਂ ਆਪਣੇ ਰੱਬ ਤੋਂ ਮੰਗਿਆ ਅੱਜ ਤੱਕ ਉਹਨਾਂ ਨੇ ਮੈਨੂੰ ਦਿੱਤਾ ਇਸ ਚੀਜ਼ ਤੋਂ ਮੈਂ ਕਦੇ ਵੀ ਉਹ ਨਹੀਂ ਕਹਿੰਦੀ ਵੀ ਹਾਂ ਮੈਨੂੰ ਕੁਝ ਵੀ ਨਹੀਂ ਮਿਲਿਆ ਮੈਂ ਜਦੋਂ ਵੀ ਆਂਦੀ ਆ ਮੈਂ ਆਪਣੇ ਰੱਬ ਤੋਂ ਬਸ ਰੱਬ ਨੂੰ ਹੀ ਮੰਗਦੀ ਆ ਆਪਣੇ ਬਾਬਾ ਜੀ ਨੂੰ ਹੀ ਮੰਗਦੀ ਆ ਤੇ ਉਹ ਮੈਨੂੰ ਆਪੇ ਸਭ ਕੁਝ ਦੇ ਜਾਂਦੇ ਆ ਕਹਿੰਦੇ ਵੀ ਜੇਕਰ ਕਿਸੇ ਦਾ ਮਕਾਨ ਨਾ ਬਣਦਾ ਹੋਵੇ ਇੱਥੇ ਆ ਕੇ ਸੁੱਖਾ ਮਕਾਨ ਬਣ ਜਾਂਦਾ ਜੇਕਰ ਕਿਸੇ ਦੇ ਪੁੱਤ ਨਾ ਹੋਵੇ ਪੁੱਤ ਮਿਲ ਜਾਂਦਾ ਵੀ ਕੋਈ ਵੀ ਅ ਐਸੀ ਦੁਨਿਆਵੀ ਸ਼ੈ ਨਹੀਂ ਹੈਗੀ ਜਿਹੜੀ ਬਾਬਾ ਦੀਪ ਸਿੰਘ ਜੀ ਨਹੀਂ ਦੇ ਸਕਦੇ ਹਾਂਜੀ ਬਿਲਕੁਲ ਸਭ ਦੀਆਂ ਝੋਲੀਆਂ ਭਰਨ ਵਾਲੇ ਸਤਿਗੁਰੂ ਆਪ ਨੇ ਤੇ ਜਦੋਂ ਆਪਾਂ ਸੱਚੇ ਮਨ ਨਾਲ ਆਪਣੇ ਗੁਰੂ ਅੱਗੇ ਕੁਝ ਮੰਗਦੇ ਆ ਉਹ ਆਪਣੀਆਂ ਜਰੂਰ ਮਰਜ਼ੀਆਂ ਹਾਸਾ ਪੂਰੀਆਂ ਕਰਦੇ ਨੇ ਸੰਗਤਾਂ ਨੂੰ ਇਹ ਕਹਿਣਾ ਚਾਹੁੰਗਾ ਜਿਹੜੀ ਘਰ ਬੈਠੀ ਦਰਸ਼ਨ ਕਰਦੀ ਸੰਗਤਾਂ ਨੂੰ ਇਹੀ ਕਹਾਂਗੇ ਕਿ ਜਦੋਂ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਆ ਜਾ ਤੁਸੀ ਕਿਸੇ ਚੀਜ਼ ਤੋਂ ਉਜਲੇ ਹੋ ਤਾਂ ਤੁਸੀਂ ਆਪਣੇ ਗੁਰੂ ਅੱਗੇ ਅਰਦਾਸ ਕਰੋ ਬਾਬਾ ਦੀਪ ਸਿੰਘ ਜੀ ਦੇ ਦਰਵਾਜ਼ੇ ਵਿੱਚ ਆਓ ਤਾਂ ਤੁਹਾਨੂੰ ਸਾਡੀਆਂ ਤੁਹਾਡੀਆਂ ਆਸਾਂ ਮਰਜ਼ੀਆਂ ਸਭ ਪੂਰੀਆਂ ਹੋਣਗੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਤੁਹਾਨੂੰ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ ਕਿਹੋ ਜਿਹਾ ਲੱਗ ਰਿਹਾ ਹੈ ਗੁਰੂ ਘਰ ਆ ਕੇ ਤਾਂ ਬਹੁਤ ਮਨੁਨੰਦ ਮਿਲਦਾ ਹੈ ਸਹੀ ਗਏ ਇਸੇ ਤਾਂ ਜੋ ਵੀ ਹੈ ਸਭ ਕੁਝ ਅਸੀਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਹੈ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ ਮੈਨੂੰ 4 ਸਾਲ ਤੋਂ ਮੈਂ ਇਸ ਗੁਰਦਾਰ ਸਾਹਿਬ ਆ ਰਹੀਆਂ ਬਾਕੀ ਵਰਕਸ਼ ਬਾਬਾ ਜੀ ਦੀ 2016 ਤੋਂ ਆ ਤੇ ਜਿੱਦਾਂ ਹੁਣ ਦੁਪਹਿਰਾ ਸਾਹਿਬ ਕੱਟਦੇ ਹਾਂ ਉਹ ਸੇਵਾ ਵੀ ਕਰਦੇ ਹਾਂ ਕਿੰਨਾ ਸਕੂਨ ਆਨੰਦ ਮਿਲਦਾ आनंद ओदो तो ही हो ਜਾਂਦਾ ਜਦੋਂ ਅਸੀਂ ਘਰੋਂ ਸੋਚ ਲੈਨੇ ਕਿ ਅੱਜ ਅਸੀਂ ਦੁਪਹਿਰਾਂ ਸੈਤੇ ਜਾਣਾ ਬਸ ਉਹਦੇ ਚਾ ਚੜ ਜਾਂਦਾ ਮਨ ਨੂੰ ਕਹਿੰਦੇ ਵੀ ਜੇਕਰ ਕੋਈ ਵੀ ਤੁਹਾਡੀ ਮਨਨਤ ਹੋਵੇ ਮਨੋ ਕਾਮਨਾ ਹੋਵੇ ਨਾ ਤੁਸੀਂ ਇੱਥੇ ਆ ਕੇ ਸਿਰਫ ਸੱਚੇ ਦਿਲ ਨਾਲ ਅਰਦਾਸ ਕਰਨੀ ਆ ਤੇ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਾਂ ਹਾਂਜੀ ਬਿਲਕੁਲ ਜੀ ਇਹ ਬਿਲਕੁਲ ਸੱਚ ਹੈ ਕਿ ਜਦੋਂ ਅਸੀਂ ਸੱਚੇ ਮਾਨਾ ਗੁਰੂ ਅੱਗੇ ਅਰਦਾਸ ਕਰਦੇ ਆ ਨਾ ਉਹ ਅਰਦਾਸ ਹਮੇਸ਼ਾ ਪ੍ਰਵਾਨ ਹੁੰਦੀ ਹੈ ਤੁਰ ਦਰਗਾਹ ਤੱਕ ਜਾਂਦੀ ਹੈ ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਵੇ ਮੈਂ ਬਣੀ ਹੀ ਬਾਬਾ ਦੀਪ ਸਿੰਘ ਜੀ ਤੋਂ ਆ ਬਸ ਉਹਨਾਂ ਦੀ ਧੀ ਬਣੀ ਤੇ ਉਹਨਾਂ ਨੇ ਮੇਰਾ ਹੱਥ ਫੜਿਆ ਹੋਇਆ ਜੋ ਵੀ ਮੈਂ ਆਪਣੇ ਰੱਬ ਤੋਂ ਮੰਗਿਆ ਅੱਜ ਤੱਕ ਉਹਨਾਂ ਨੇ ਮੈਨੂੰ ਦਿੱਤਾ ਇਸ ਚੀਜ਼ ਤੋਂ ਮੈਂ ਕਦੇ ਵੀ ਉਹ ਨਹੀਂ ਕਹਿੰਦੀ ਵੀ ਹਾਂ ਮੈਨੂੰ ਕੁਝ ਵੀ ਨਹੀਂ ਮਿਲਿਆ ਮੈਂ ਜਦੋਂ ਵੀ ਆਂਦੀ ਆ ਮੈਂ ਆਪਣੇ ਰੱਬ ਤੋਂ ਬਸ ਰੱਬ ਨੂੰ ਹੀ ਮੰਗਦੀ ਆ ਆਪਣੇ ਬਾਬਾ ਜੀ ਨੂੰ ਹੀ ਮੰਗਦੀ ਆ ਤੇ ਉਹ ਮੈਨੂੰ ਆਪੇ ਸਭ ਕੁਝ ਦੇ ਜਾਂਦੇ ਆ ਕਹਿੰਦੇ ਵੀ ਜੇਕਰ ਕਿਸੇ ਦਾ ਮਕਾਨ ਨਾ ਬਣਦਾ ਹੋਵੇ ਇੱਥੇ ਆ ਕੇ ਸੁੱਖਾ ਮਕਾਨ ਬਣ ਜਾਂਦਾ ਜੇਕਰ ਕਿਸੇ ਦੇ ਪੁੱਤ ਨਾ ਹੋਵੇ ਪੁੱਤ ਮਿਲ ਜਾਂਦਾ ਵੀ ਕੋਈ ਵੀ ਐਸੀ ਦੁਨਿਆਵੀ ਸ਼ੈ ਨਹੀਂ ਹੈਗੀ ਜਿਹੜੀ ਬਾਬਾ ਦੀਪ ਸਿੰਘ ਜੀ ਨਹੀਂ ਦੇ ਸਕਦੇ ਹਾਂਜੀ ਬਿਲਕੁਲ ਸਭ ਦੀਆਂ ਝੋਲੀਆਂ ਭਰਨ ਵਾਲੇ ਸਤਿਗੁਰੂ ਆਪ ਨੇ ਤੇ ਜਦੋਂ ਆਪਾਂ ਸੱਚੇ ਮਨ ਨਾਲ ਆਪਣੇ ਗੁਰੂ ਅੱਗੇ ਕੁਝ ਮੰਗਦੇ ਆ ਉਹ ਆਪਣੀਆਂ ਜਰੂਰ ਮਰਜ਼ੀਆਂ ਆਸਾਂ ਪੂਰੀਆਂ ਕਰਦੇ ਨੇ ਸੰਗਤਾਂ ਨੂੰ ਇਹ ਕਹਿਣਾ ਚਾਹੁੰਗਾ ਜਿਹੜੀ ਘਰ ਬੈਠੀ ਦਰਸ਼ਨ ਕਰਦੀ ਸੰਗਤਾਂ ਨੂੰ ਇਹੀ ਕਹਾਂਗੇ ਕਿ ਜਦੋਂ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਆ ਜਾ ਤੁਸੀ ਕਿਸੇ ਚੀਜ਼ ਤੋਂ ਉਜਲੇ ਹੋ ਤਾਂ ਤੁਸੀਂ ਆਪਣੇ ਗੁਰੂ ਅੱਗੇ ਅਰਦਾਸ ਕਰੋ ਬਾਬਾ ਦੀਪ ਸਿੰਘ ਜੀ ਦੇ ਦਰਵਾਜ਼ੇ ਵਿੱਚ ਆਓ ਤਾਂ ਤੁਹਾਨੂੰ ਸਾਡੀਆਂ ਤੁਹਾਡੀਆਂ ਆਸਾਂ ਮਰਜ਼ੀਆਂ ਸਭ ਪੂਰੀਆਂ ਹੋਣਗੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ